ਜਦੋੰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੰਸਾਰ ਨੂੰ ਤਾਰਦੇ ਤਾਰਦੇ ਕੀਰਤਪੁਰ ਸਾਹਿਬ ਤੋਂ ਦਿੱਲੀ ਆ ਰਹੇ ਸੀ, ਜਿੱਥੇ ਅੱਜ ਗੁਰਦੁਆਰਾ ਪੰਜੋਖਰਾ ਸਾਹਿਬ ਹੈ, ਹਰਿਆਣਾ ਦੀ ਧਰਤੀ ਤੇ ਅੰਬਾਲੇ ਕੇ ਪਾਸ ਰਾਤ ਦਾ ਦੀਵਾਨ ਸਜਿਆ ਪੰਜੋਖਰੇ ਪਿੰਡ ਵਿੱਚ। ਬਹੁਤ ਸੰਗਤ ਆਈ, ਜਿਸ ਤਰ੍ਹਾਂ ਅੱਜ ਆ ਰਹੀ ਹੈ। ਪਿਆਰ ਨਾਲ ਬੋਲੋ ਸ੍ਰੀ। ਜਿਸ ਕਿਸੇ ਸੁਣਿਆ ਗੁਰੂ ਨਾਨਕ ਕਾ ਰੂਪ, ਗੁਰੂ ਹਰਿਕ੍ਰਿਸ਼ਨ ਸਾਹਿਬ ਸਿਰਫ ਅੱਠ ਸਾਲ ਦੇ, ਅੱਠ ਵਰਿਆਂ ਦਾ ਬਾਲਕ ਗੁਰੂ ਨਾਨਕ ਦਾ ਰੂਪ, ਚਲੋ ਚੱਲ ਕੇ ਦਰਸ਼ਨ ਪਾਈਏ। ਸੰਗਤ ਆ ਰਹੀ ਹੈ, ਵਿੱਚ ਇੱਕ ਅਹੰਕਾਰੀ ਪੰਡਤ ਵੀ ਆਇਆ, ਨਾਮ ਲਾਲ ਚੰਦ। ਆ ਕੇ ਮੱਥਾ ਨਹੀਂ ਟੇਕਿਆ, ਗੁਰੂ ਜੀ ਨੂੰ ਨਮਸਕਾਰ ਨਹੀਂ ਕੀਤੀ, ਕਿਉਂਕਿ ਜਿਹੜਾ ਹੰਕਾਰੀ ਹੁੰਦਾ ਹੈ ਨਾ, ਉਹ ਆਪਣਾ ਆਪ ਨੂੰ ਸਭ ਤੋਂ ਵੱਡਾ ਸਮਝਦਾ ਹੈ, ਉਹ ਕਿਸੇ ਅੱਗੇ ਨਹੀਂ ਝੁਕਦਾ। ਪਿਆਰ ਨਾਲ ਬੋਲੋ ਸ੍ਰੀ। ਅਹੰਕਾਰੀ ਆਖਿਆ ਸੂਕੀ ਲੱਕੜੀ ਹੈ, ਟੂਟ ਜਾਏ ਪਰ ਨਾ ਨਿਵੇਂ। ਖਲੋਤਾ ਰਿਹਾ, ਆਖਦਾ ਤੁਸੀਂ ਆਪਣਾ ਨਾਮ ਹਰੀ ਕ੍ਰਿਸ਼ਨ ਰੱਖਿਆ, ਸਾਡੇ ਕ੍ਰਿਸ਼ਨ ਭਗਵਾਨ ਸਨ ਤੇ ਤੁਸੀਂ ਹਰੀ ਕ੍ਰਿਸ਼ਨ ਐਡਾ ਵੱਡਾ ਨਾਂ ਰੱਖਿਆ ਜੇ। ਗੁਰੂ ਹਰਿਕ੍ਰਿਸ਼ਨ ਸਾਹਿਬ ਮੁਸਕਰਾ ਦਿਏ, ਕਹਿਣ ਲੱਗਾ ਸਾਡੇ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ ਉਚਾਰੀ, ਤੁਸੀਂ ਗੀਤਾ ਦੇ ਕੁਝ ਸ਼ਲੋਕਾਂ ਦੇ ਅਰਥ ਕਰਕੇ ਦੱਸ ਦਿਓ ਤੇ ਮੈਂ ਤੁਹਾਨੂੰ ਕੁਝ ਮੰਨ ਲਵਾਂ। ਗੁਰੂ ਹਰਿਕ੍ਰਿਸ਼ਨ ਸਾਹਿਬ ਮੁਸਕਰਾਏ, ਕਹਿਣ ਲੱਗੇ ਪੰਡਿਤ ਜੀ, ਜੇ ਅਸਾਂ ਅਰਥ ਕਰ ਦਿੱਤੇ ਨਾ, ਤੁਸੀਂ ਸਮਝੋਗੇ ਸ਼ਾਇਦ ਆਪਣੇ ਗੁਰੂ ਪਿਤਾ ਕੇ ਦਰਬਾਰ ਮੇਂ ਕਦੇ ਸੁਣੇ ਹੋਵਣ ਸ਼ਲੋਕਾਂ ਦੇ ਅਰਥ। ਜਾਓ ਕੋਈ ਐਸਾ ਬੰਦਾ ਪਿੰਡ ਵਿੱਚੋਂ ਢੂੰਡ ਕੇ, ਗਾਂਵ ਮੇਂ ਸੇ ਢੂੰਡ ਕੇ ਲਿਆਓ, ਜਿਸ ਨੂੰ ਕਹੋਗੇ ਉਸ ਕੋਲੋਂ ਗੁਰੂ ਨਾਨਕ ਕੀ ਕਿਰਪਾ ਨਾਲ ਇਹ ਸ਼ਲੋਕਾਂ ਦੇ ਅਰਥ ਕਰਾ ਦਿਆਂਗੇ। ਪਿਆਰ ਨਾਲ ਬੋਲੋ ਸ੍ਰੀ। ਮੌਕਾ ਮਿਲ ਗਿਆ, ਪੰਡਤ ਜੀ ਗਿਆ। ਪਿੰਡ ਵਿੱਚੋਂ ਇੱਕ ਛੱਜੂ ਚੀਵਰ, ਜਨਮ ਦਾ ਗੂੰਗਾ, ਜਨਮ ਸੇ ਬਹਿਰਾ, ਆਖਿਆ ਚੱਲਣਾ ਮੇਰੇ ਨਾਲ, ਕੁਝ ਰੁਪਈਏ ਦਿਆਂਗਾ, ਮੇਰਾ ਕੰਮ ਕਰ ਦੇ। ਹੁਣ ਪੈਸੇ ਮਿਲਣੇ ਹੋਣ, ਇਹ ਗੱਲ ਤਾਂ ਮੂਰਖ ਵੀ ਸਮਝਦਾ। ਪਿਆਰ ਨਾਲ ਬੋਲੋ ਸ੍ਰੀ। ਉਹ ਨਾਲ ਆ ਗਿਆ। ਲਓ ਮਹਾਰਾਜ ਜੀ, ਕਰਾਓ ਇਸ ਕੋਲੋਂ ਅਰਥ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਉਸ ਛੱਜੂ ਚੀਵਰ ਤੇ, ਆਹ ਜਨਮ ਤੋਂ ਗੂੰਗਾ ਬਹਿਰਾ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਉਹ ਨਜ਼ਰ ਕੀਤੀ ਉਸ ਤੇ ਜਿਹੜੀ ਨਜ਼ਰ ਗੁਰੂ ਨਾਨਕ ਨੇ ਕੋਹੜੇ ਰੀਠੇ ਤੇ ਕੀਤੀ ਸੀ।